ਵਡਹੰਸ ਮਹੱਲਾ ਪਹਿਲਾ ਦੱਖਣੀ ਸੱਚ ਸਿਰੰਦਾ ਸੱਚਾ ਜਾਣੀਐ।
ਇਹ ਦੱਖਣ ਦੀ ਸੰਗਤ ਮਹਾਰਾਜ ਦੇ ਪਾਸ ਆਈ ਹੈ, ਉਹਨੂੰ ਉਪਦੇਸ਼ ਦਿੱਤਾ ਹੈ। ਦੱਖਣੀ ਜਾਤੀ ਹੈ ਛੰਦ ਦੀ ਅਤੇ ਦੱਖਣੀ ਬੋਲੀ ਵਿੱਚ ਮਹਾਰਾਜ ਸਾਹਿਬ ਜੀ ਨੇ ਸ਼ਬਦ ਉਚਾਰਨ ਕੀਤਾ ਹੈ, ਦੱਖਣੀ ਰਾਗਣੀ ਉਚਾਰਨ ਕੀਤੀ ਹੈ।
ਸੱਚ ਸਿਰੰਦਾ ਸੱਚਾ ਜਾਣੀਐ।
ਇਹ ਭਾਈ ਸੱਚਾ ਜੋ ਪਰਮੇਸ਼ਰ ਹੈ, ਸਰੰਦਾ ਰਚਣ ਵਾਲਾ, ਉਹ ਤ੍ਰਿਕਾਲਵਾਦ ਰੂਪ ਹੈ, ਸੱਚਾ ਜਾਣਨਾ ਕਰੀਏ।
ਸੱਚੜਾ ਪਰਵਦਗਾਰੂ।
ਸੱਚ ਨਿਸ਼ਚੈ ਕਰਕੇ ਜੋ ਸਰੰਦਾ ਰਚਣ ਵਾਲਾ ਹੈ, ਉਹ ਸੱਚਾ ਤਿੰਨਾਂ ਕਾਲਾਂ 'ਚ ਬਾਅਦ ਤੋਂ ਰਹਿਤ ਹੈ, ਜਾਣਨਾ ਕਰੀਏ।
ਸੱਚੜਾ ਪਰਵਦਗਾਰੂ।
ਅਤੇ ਸਿਰਜਣ ਵਾਲਾ ਵੀ ਸੱਚਾ ਹੈ ਅਤੇ ਪਾਲਣਾ ਕਰਨ ਵਾਲਾ ਵੀ ਸੱਚਾ, ਪਰਵਰਦਗਾਰ ਪ੍ਰਤਿਪਾਲਾ ਕਰਨ ਵਾਲਾ ਵੀ ਸੱਚਾ ਹੈ, ਜਾਣਨਾ ਕਰੋ। ਉਹ ਨਿਸ਼ਚੈ ਕਰਕੇ ਜਾਣਨਾ ਕਰੀਏ।
ਜਿਨ ਆਪੀ ਨੇ ਆਪ ਸਾਜਿਆ।
ਜਿਸ ਵਾਹਿਗੁਰੂ ਨੇ ਆਪਣੇ ਆਪ ਤੋਂ ਇਹ ਸਾਰੇ ਸੰਸਾਰ ਨੂੰ ਜਲ ਤਰੰਗ ਵਰ ਸਾਜਣਾ ਕੀਤਾ ਹੈ,
ਸੱਚੜਾ ਅਲਖ ਅਪਾਰੂ।
ਉਹ ਸੱਚਾ ਤ੍ਰਿਕਾਲਵਾਦ ਰੂਪ ਹੈ। ਅਸੁੱਧ ਮਨ ਕਰਕੇ ਲਖਿਆ ਨਹੀਂ ਜਾਂਦਾ, ਗੁਰਾਂ ਬਿਨਾਂ ਜਾਣਿਆ ਨਹੀਂ ਜਾਂਦਾ, ਅਲੱਖ ਹੈ, ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਹੈ।
ਦੋਇ ਪੁੜ ਜੋੜ ਵਿਛੋੜਿਆਨ।
ਦੇਖ ਲਓ, ਦੋ ਪੁੜ ਧਰਤੀ ਤੇ ਅਸਮਾਨ, ਪਹਿਲਾਂ ਇਹ ਜੋੜ ਕੇ ਬ੍ਰਹਿਮੰਡ ਬਣਾ ਦਿੱਤਾ, ਫਿਰ ਇਹਨਾਂ ਦੇ ਵਿੱਚ ਫਰਕ ਪਾ ਦਿੱਤਾ, ਵਿਛੋੜ ਦਿੱਤੇ, ਉਤਲੇ ਲੋਕ ਉੱਤੇ ਕਰ ਦਿੱਤੇ, ਥੱਲੇ ਦੇ ਲੋਕ ਥੱਲੇ ਕਰਤੇ।
ਗੁਰ ਬਿਨ ਘੂਰ ਅੰਧਾਰੂ।
ਇਹ ਜਿਹੜਾ ਸੰਸਾਰ ਹੈ ਬ੍ਰਹਿਮੰਡ ਖੰਡ ਰੂਪ, ਗੁਰੂ ਸਾਹਿਬ ਤੋਂ ਬਗੈਰ ਭਿਆਨਕ ਹਨੇਰਾ ਹੈ। ਦੋ ਪੁਲ ਜੁੜੇ ਹੋਏ ਸੀ ਜਿਹੜੇ ਆਂਡੇ ਦੀ ਨਿਆਈ, ਇਹਨਾਂ ਨੂੰ ਤੋੜ ਕਰਕੇ ਮਹਾਰਾਜ ਸਾਹਿਬ ਜੀ ਨੂੰ ਵਿਛੋੜ ਦਿੱਤਾ ਹੈ। ਜੁੜਿਆਂ ਦੇ ਤਾਈਂ ਉਤਲੇ ਲੋਕ ਉੱਤੇ ਕਰਤੇ ਹੈ, ਥੱਲੇ ਦੇ ਥੱਲੇ ਕਰਤੇ, ਸੱਤ ਦੀਪ ਬਣਾਤੇ, ਸੱਤ ਪਤਾਲ ਬਣਾਤੇ, ਸੱਤ ਉਤਲੇ ਭੂਰ ਮਹਿਲ ਲੋਕ ਬਣਾਤੇ, ਇੱਕੀ ਪੁਰੀਆਂ ਵਾਲਾ ਇੱਕ ਬ੍ਰਹਿਮੰਡ ਬਣਾ ਦਿੱਤਾ। ਇਹ ਦੋ ਪੁਲ ਬ੍ਰਹਿਮੰਡ ਦੇ ਜੁੜੇ ਹੋਏ ਸੀ ਹੇਠਲਾ ਤੇ ਉਤਲੇ ਲੋਕ, ਇਹਨਾਂ ਨੂੰ ਜੋੜ ਕਰਕੇ ਪਹਿਲਾਂ ਤੋਂ ਬਣਾਇਆ ਆਂਡੇ ਦੀ ਸ਼ਕਲ, ਫਿਰ ਇਹਨੂੰ ਵਿਛੋੜ ਕੇ ਵੱਖੋ ਵੱਖਰੇ ਕਰਤਾ। ਇਹ ਸਸਮਾਰ ਚੱਕਰ ਦੀ ਗੰਢ ਹੈ ਵਿਚਾਲੇ, ਜਿਹੜਾ ਉਸ ਸਸਮਾਰ ਚੱਕਰ ਦੀ ਗੰਢ ਤੋਂ ਉੱਤੇ ਚੀਜ਼ ਚਲੀ ਜਾਂਦੀ ਹੈ ਉਹ ਤਾਂ ਹੀ ਰਹਿੰਦੀ ਹੈ, ਤੇ ਜਿਹੜੀ ਥੱਲੇ ਰਹਿੰਦੀ ਉਹ ਥੱਲੇ ਆ ਕੇ ਡਿੱਗ ਪੈਂਦੀ ਹੈ। ਇਉਂ ਆਪੋ ਵਿੱਚ ਹੀ ਜਿਵੇਂ ਕਨੈਕਸ਼ਨ ਹੁੰਦਾ ਹੈ, ਇਸ ਪ੍ਰਕਾਰ ਖਿੱਚ ਪਾਈ ਹੈ ਉਤਲੇ ਤੋਂ ਹੇਠਲਿਆਂ ਲੋਕਾਂ ਦੀ ਆਪਦੀ ਚੇਤਨ ਸੱਤਾ ਦੇ ਨਾਲ। ਇਉਂ ਵਿਛੋੜਨਾ ਕੀਤੇ ਹੈ, ਇਹ ਰਚਨਾ ਕੀਤੇ ਹਨ।
ਗੁਰ ਬਿਨ ਘੂਰ ਅੰਧਾਰੂ।
ਸਤਿਗੁਰਾਂ ਤੋਂ ਬਗੈਰ ਭਿਆਨਕ ਹਨੇਰਾ ਹੈ ਸੰਸਾਰ ਦੇ ਅੰਦਰ। ਇਸੇ ਪ੍ਰਕਾਰ ਦੋ ਪੁਰ ਜੋੜ ਧਰਤੀ ਤੇ ਅਸਮਾਨ ਦੋਵੇਂ ਪੁਰ ਜੋੜੇ ਹੋਏ ਸੀ, ਇਹਨਾਂ ਨੂੰ ਵਿਛੋੜ ਕੇ ਵੱਖੋ ਵੱਖਰੇ ਕਰਤਾ, ਆਕਾਸ਼ ਚੰਦੋਏ ਦੀ ਨਿਆਈਂ ਤਾਣਤਾ, ਧਰਤੀ ਤਖਤ ਦੀ ਨਿਆਈਂ ਬਣਾ ਦਿੱਤੀ। ਸਤਿਗੁਰੂ ਤੋਂ ਬਗੈਰ ਇਸ ਸੰਸਾਰ ਵਿੱਚ ਭਿਆਨਕ ਹਨੇਰਾ ਹੈ।
ਇਸੇ ਪ੍ਰਕਾਰ ਦੋਏ ਪੁੜ ਜੋੜ ਵਿਛੋੜਿਆਂ ਨੂੰ। ਸਾਧ ਸੰਗਤ ਜੀ, ਦੋ ਪੁੜ ਹਨਗੇ, ਇੱਕ ਵਿਰਾਗ ਹੈ, ਇੱਕ ਵਿਵੇਕ ਹੈ। ਇਹ ਜਿਨ੍ਹਾਂ ਦੇ ਅੰਦਰ ਜੋੜ ਦਿੱਤੇ ਹੈ, ਉਹਨਾਂ ਜੰਮਣ ਮਰਨ ਵਿਛੋੜ ਦਿੱਤਾ ਹੈ, ਮੇਲ ਦਿੱਤਾ ਹੈ। ਅਗਿਆਨ ਉਹਨਾਂ ਦੇ ਨਾਲੋਂ ਵਿਛੋੜਤਾ ਹੈ, ਉਹਨਾਂ ਨੂੰ ਸਰੂਪ ਦੇ ਗਿਆਨ ਦਾ ਪ੍ਰਕਾਸ਼ ਹੋ ਗਿਆ ਹੈ।
ਗੁਰ ਬਿਨ ਘੂਰ ਅੰਧਾਰੂ।
ਪਰ ਸਤਿਗੁਰੂ ਸਾਹਿਬ ਜੀ ਦੇ ਉਪਦੇਸ਼ ਤੋਂ ਬਿਨਾਂ ਭਾਵੇਂ ਲੋਕ ਕਹਿੰਦੇ ਵੀ ਮੇਰੇ ਦੋ ਪੁੜ ਵਿਰਾਗ ਤੇ ਵਿਵੇਕ ਦੋਵੇਂ ਜੁੜੇ ਹੋਏ ਹੈ, ਵਿਵੇਕ ਰੂਪੀ ਦੋ ਪੁੜ ਨਾ ਇਹ ਸਭ ਹੋਏ ਤਨ ਮਿੱਥਿਆ ਜਾਣੋ, ਜਾਂ ਭੀਤਰ ਜੋ ਰਾਮ ਬਾਤਾ ਸੱਚ ਹੋਤਾ ਹੈ ਪਛਾਨੋ। ਸਤਿਗੁਰਾਂ ਤੋਂ ਬਗੈਰ ਭਿਆਨਕ ਹਨੇਰਾ, ਜੇ ਸੋ ਚੰਦਾ ਉਗਵੈ ਸੂਰਜ ਚੜੇ ਹਜ਼ਾਰ, ਏਤੇ ਚੰਨ ਹੁੰਦਿਆਂ ਗੁਰਬਨ ਘੋਰ ਅੰਧਾਰ। ਭਿਆਨਕ ਹਨੇਰਾ ਹੀ ਬਣਿਆ ਰਹਿੰਦਾ ਗੁਰੂ ਸਾਹਿਬ ਤੋਂ ਬਗੈਰ। ਦੋ ਪੁੜ ਜੀਵ ਤੇ ਈਸ਼ਰ, ਇਹ ਇੱਕ ਅਲਪੱਗ ਰੱਖਦਾ ਜੀਵ ਤੇ ਈਸ਼ਰ ਸਰਵੱਗ ਬਣਾਤਾ। ਇਹ ਦੋਹਾਂ ਪੁੜਾਂ ਨੂੰ ਜੁੜਿਆ ਹੋਇਆਂ ਨੂੰ ਦੋਹਾਂ 'ਚ ਸੱਚ ਆਨੰਦ ਰੂਪ ਇੱਕੋ ਹੀ ਹੈ ਜੋਤ। ਵਿਛੋੜਤਾ ਵੱਖੋ ਵੱਖਰੇ ਅਲਪੱਗ ਤੇ ਸਰਵੱਗ ਬਣਾ ਕੇ। ਸਤਿਗੁਰਾਂ ਤੋਂ ਬਗੈਰ ਭਿਆਨਕ ਹਨੇਰਾ ਹੈ, ਸਰੂਪ ਦੀ ਸੋਝੀ ਨਹੀਂ ਪੈਂਦੀ। ਜੀਵ ਆਤਮਾ ਵੀ ਆਤਮਾ ਵਾਸੁਦੇਵ ਜੇ ਕੋ ਜਾਣੇ ਭੇਉ। ਇਹ ਜਿਹੜੇ ਵਿਛੜੇ ਹੋਏ ਨਾ ਏਕਤਾ ਦਾ ਭੇਦ ਜੁੜਨ ਦਾ ਜੇ ਕੋਈ ਜਾਣ ਲਵੇ ਜੀਵ ਦੀ ਏਕਤਾ ਦਾ, ਤਾਂ ਸਾਧ ਸੰਗਤ ਜੀ ਇਹ ਗੁਰੂ ਸਾਹਿਬ ਕਰਕੇ ਜਾਣਿਆ ਜਾ ਸਕਦਾ। ਭਿਆਨਕ ਹਨੇਰਾ ਪਿਆ ਹੋਇਆ ਜੀਵਾਂ ਦੇ ਅੰਦਰ।
ਸੂਰਜ ਚੰਦ ਸਿਰਜਿਆਨ।
ਸੂਰਜ ਪੈਦਾ ਕੀਤਾ ਮਹਾਰਾਜ ਰੋਸ਼ਨੀ ਕਰਨ ਵਾਸਤੇ, ਚੰਦਰਮਾ ਸਿਰਜਣਾ ਕੀਤਾ ਰਾਤ ਦੇ ਚੰਨ ਕਰਨ ਵਾਸਤੇ। ਇਹ ਵਿਰਾਟ ਰੂਪ ਦੇ ਮਾਨੋ ਚੰਦ ਤੇ ਸੂਰਜ ਦੋ ਨੇਤਰ ਹੀ ਬਣਾਏ ਹਨ, ਨਦੀਆਂ ਨਾੜਾਂ ਬਣਾਈਆਂ ਹਨਗੀਆਂ, ਸਮੁੰਦਰ ਪੇਟ ਬਣਾਇਆ ਹੈ। ਇਸ ਪ੍ਰਕਾਰ ਇਹ ਦੋ ਪੁੜ, ਇਸ ਪ੍ਰਕਾਰ ਚੰਦ ਤੇ ਸੂਰਜ ਇਹ ਮਸਾਲਾਂ ਦੀ ਨਹੀਂ, ਦੀਵਿਆਂ ਦੀ ਨਹੀਂ ਰਚਨਾ ਕੀਤੇ ਹੈ ਚਾਨਣ ਕਰਨ ਵਾਸਤੇ।
ਅਹਨਿਸ ਚਲਤ ਵਿਚਾਰੂ।
ਐ ਦਿਨ ਤੇ ਨਿਸ ਰਾਤ ਇਹ ਦੋ ਬਣ ਗਏ ਹਨ। ਰਾਤ ਤੇ ਦਿਨ ਦੇ ਚਲਿੱਤਰ ਬਣ ਗਿਆ। ਇਹ ਮਹਾਰਾਜ ਦਾ ਜਾਣਨਾ ਕਰੋ, ਇਹ ਚਲਿਆ ਜਾਣ ਵਾਲਾ ਪਸਾਰਾ ਹੈ। ਆ ਬਾਹਰ ਖੰਘ ਲੈ ਜਾ ਕੇ ਗੁਰਮੁਖਾ, ਇੰਨਾ ਇਕੱਠਾ ਹੀ ਲੱਗਾ ਹੈ।
ਅਹਨਿਸ ਚਲਤ ਵਿਚਾਰੂ।
ਰਾਤ ਦਿਨ ਰਾਤ ਤੇ ਦਿਨ ਦੇ ਚਰਿੱਤਰ ਬਣਾਏ ਹੈ, ਇਹ ਵਿਚਾਰ ਨਾ ਕਰੋ। ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਫਰਮਾਉਂਦੇ ਹਨ, ਰਾਤ ਤੇ ਦਿਨ ਦੇ ਚਰਿੱਤਰ ਬਣਾਏ ਹੈ, ਬਥੇਰਾ ਬਨਫਸ਼ਾਂ ਕਾਢ ਕਾਢ ਪੀਣਾ ਹਟਦੀਆਂ ਨਹੀਂ। ਦਿਨ ਦੇ ਚਰਿੱਤਰ ਬਣਾ ਤੇ ਵਿਚਾਰ ਨਾ ਕਰੋ ਹਿਰਦੇ ਦੇ ਅੰਦਰ। ਇਸ ਪ੍ਰਕਾਰ ਮਹਾਰਾਜ ਨੇ ਕੌਂਤਕ ਕੀਤਾ ਹੈ। ਐ ਨਹੀਂ ਚਲਤ ਵਿਚਾਰੋ, ਅਵਿਦਿਆ ਰੂਪੀ ਰਾਤ ਵਾਲਿਆਂ ਨੂੰ ਗਿਆਨ ਜਦੋਂ ਗੁਰੂ ਸਾਹਿਬ ਦਿੰਦੇ ਹੈ, ਉਹਨਾਂ ਨੂੰ ਦਿਨ ਗਿਆਨ ਚੜ੍ਹ ਜਾਂਦਾ ਹੈ। ਇਹ ਵੀ ਇੱਕ ਚਰਿੱਤਰ ਹੈ, ਵਿਚਾਰ ਨਾ ਕਰੋ। ਰਾਤ ਤੇ ਦਿਨ ਇੱਕ ਚਰਿੱਤਰ ਕੌਂਤਕ ਕੀਤੇ ਹੈ, ਇਹ ਚਲੇ ਜਾਣ ਵਾਲੇ ਹੈ। ਦਿਨ ਰਵ ਚਲੈ ਨਿਸਸ ਚਲੈ, ਤਾਰਕਾ ਲੱਖ ਪਲੋਏ।
ਸੱਚੜਾ ਸਾਹਿਬ ਸੱਚ ਤੂੰ,
ਇਹ ਸੱਚੇ ਪਾਤਸ਼ਾਹ ਤੂੰ ਸਹਿ ਮਾਲਕ ਹੈ ਸਾਰਿਆਂ ਦਾ, ਸੱਚ ਨਿਸ਼ਚੈ ਕੀਤਾ ਹੈ ਤੂੰ।
ਸੱਚੜਾ ਦੇਹ ਪਿਆਰੋ।
ਸੱਚਾ ਮਹਾਰਾਜ ਆਪਦੇ ਸਰੂਪ ਦਾ ਪਿਆਰ ਦੇਣ ਵਾਲਾ, ਜਿਨ ਜਾਤਾ ਸੋ ਤਿਸ ਹੀ ਜਿਹਾ।
ਰਹਾਉ ਤੁਧ ਸਿਰਜੀ ਮੇਦਨੀ,
ਇਹ ਸੱਚੇ ਪਾਤਸ਼ਾਹ ਤੋਂ ਮੇਦਨੀ ਸ੍ਰਿਸ਼ਟੀ ਜਿਹੜੀ ਹੈ ਮਧੂ ਕੈਟਭ ਦੇ ਮੇਦੇ ਤੋਂ ਹੋਈ, ਇਹ ਸ੍ਰਿਸ਼ਟੀ ਤਾਂ ਮੇਦਨੀ ਪੈਦਾ ਕੀਤੀ ਹੈ।
ਦੁਖ ਸੁਖ ਦੇਵਨ ਹਾਰੋ।
ਇਹਦੇ ਵਿੱਚ ਜੋ ਜੀਵਨ ਕੀਤੇ ਆ ਕਰਮ ਪੁੰਨ, ਉਹਨਾਂ ਅਨੁਸਾਰ ਸੁੱਖ ਦੇਣ ਵਾਲਾ, ਜੋ ਕੀਤੇ ਆ ਪਾਪ ਉਹਨਾਂ ਦੇ ਅਨੁਸਾਰ ਦੁੱਖ ਦੇਣ ਵਾਲਾ ਹੈ।
ਨਾਰੀ ਪੁਰਖ ਸਿਰਜਿਐ,
ਇਸਤਰੀ ਤੇ ਪੁਰਖਾਂ ਦੇ ਚਿੰਨ੍ਹ ਸਿਰਜਣਾ ਕੀਤੇ ਆ।
ਬਿਖ ਮਾਇਆ ਮੋਹ ਪਿਆਰੋ।
ਇਸੇ ਪ੍ਰਕਾਰ ਵਿੱਚ ਵਿਸ਼ਿਆਂ ਦਾ, ਮਾਇਆ ਦਾ ਮੋਹ ਦਾ ਪਿਆਰ ਇਹਨਾਂ ਦਾ ਆਪੋ ਵਿੱਚ ਹੀ ਪਿਆ ਹੋਇਆ ਹੈ। ਮਾਇਆ ਰੂਪ ਜਿਹੜੀ ਮਾਇਆ, ਇਸ ਦੇ ਵਿੱਚ ਵਿਸ਼ਿਆਂ ਦਾ ਮੋਹ ਤੇ ਪਿਆਰ ਸੰਬੰਧੀਆਂ ਆਦਿਕਾਂ ਦਾ ਬਣਿਆ ਰਹਿੰਦਾ ਹੈ। ਇਹ ਇਸਤਰੀ ਪੁਰਖਾਂ ਦੇ ਸੰਯੋਗ ਕਰਕੇ ਇਸਤਰੀਆਂ ਦਾ ਪੁਰਖਾਂ 'ਚ ਇਤਿਹਾਸ ਰਹਿੰਦਾ ਹੈ, ਪੁਰਖਾਂ ਦਾ ਇਸਤਰੀਆਂ 'ਚ ਇਤਿਹਾਸ ਬਣਿਆ ਰਹਿੰਦਾ ਹੈ। ਪੁਰਖ ਮੈਂ ਨਾਰ, ਨਾਰ ਮੈਂ ਪੁਰਖਾ, ਬੁੱਝੋ ਬ੍ਰਹਮ ਗਿਆਨੀ, ਇਹੀ ਜਿਹੀ ਹਾਲਤ ਬਣੀ ਰਹਿੰਦੀ ਹੈ। ਇਸੇ ਪ੍ਰਕਾਰ
ਨਾਰੀ ਪੁਰਖ ਸਿਰਜਿਐ,
ਨਾਰੀ ਕੌਣ ਪ੍ਰਕਿਰਤੀ, ਪੁਰਖ ਕੌਣ ਪੁਰਖ, ਪੁਰਖ ਤੇ ਪ੍ਰਕਿਰਤੀ ਰਚਨਾ ਕੀਤੇ ਹੈ। ਇਸ ਨਾਲ ਨਾਰੀ ਮਾਇਆ ਤੇ ਪੁਰਖ ਈਸ਼ਵਰ, ਇਹ ਦੋ ਭੇਦ ਬਣਾਉਣਾ ਕੀਤੇ ਹੈ। ਇਸੇ ਪ੍ਰਕਾਰ ਪੁਰਖ ਪ੍ਰਕਿਰਤੀ, ਨਾਰੀ ਪੁਰਖ, ਨਾਰੀ ਸ਼ੰਭੂ ਮਨ ਇਸਤਰੀ ਸਰੂਪਾਂ ਤੇ ਪੁਰਖ ਸ਼ੰਭੂ ਮਨ, ਇਹ ਸਿਰਜੇ ਹੈ। ਮੁਸਲਮਾਨ ਕਹਿੰਦੇ ਬਾਬਾ ਆਦਮ ਤੇ ਅੰਮਾ ਹਵਾ, ਇਹ ਸਿਰਜਣਾ ਕੀਤੇ ਹੈ। ਇਸ ਪ੍ਰਕਾਰ ਪੁਰਖ ਪ੍ਰਕਿਰਤੀ ਆਦਿਕਾਂ ਦੇ ਭੇਦ ਆਪ ਹੀ ਰਚਨਾ ਕੀਤੇ ਹਨ।
ਬਿਖ ਮਾਇਆ ਮੋਹ ਪਿਆਰੋ।
ਵਿਸ਼ਿਆਂ ਦੇ ਵਿੱਚ ਮਾਇਆ ਦੇ ਮੋਹ ਕਰਕੇ ਪਿਆਰ ਕਰਦੇ ਹਨ ਜੀਵ।
ਖਾਣੀ ਬਾਣੀ ਤੇਰੀਆ,
ਚਾਰ ਖਾਣੀਆਂ ਜਿਹੜੀਆਂ ਅੰਡੇ ਜੇਰ ਸੇਤ ਯੁੱਧ ਭੁਜ, ਚਾਰ ਬਾਣੀਆਂ ਇੱਕ ਪਿੰਡ ਦੀਆਂ ਜੋ ਪਰਾ ਪਸੰਤੀ ਮਧਮਾ ਵੈਖਰੀ, ਇਹ ਸਭ ਆਪ ਦੀਆਂ ਰਚੀਆਂ ਹੋਈਆਂ ਹਨ। ਬ੍ਰਹਮੰਡ ਦੀਆਂ ਵੀ ਚਾਰ ਬਾਣੀਆਂ ਹਨ, ਤਾਂਤਰਿਕ ਬਾਣੀ ਹੈ ਤੇ ਗੁਣਾਤਮਕ ਬਾਣੀ ਹੈ ਤੇ ਪ੍ਰਕਿਰਤਿਕ ਬਾਣੀ ਹੈ ਤੇ ਮਹੀ ਤੱਤਕ ਬਾਣੀ ਹੈ। ਇਹ ਬ੍ਰਹਮੰਡ ਦੀਆਂ ਚਾਰ ਬਾਣੀਆਂ ਹਨ।
ਦੇਹ ਜੀਆ ਆਧਾਰੋ।
ਸਾਰਿਆਂ ਜੀਆਂ ਨੂੰ ਸੱਚੇ ਪਾਤਸ਼ਾਹ ਆਪ ਆਸਰਾ ਦਿੰਦੇ ਹੋ, ਬਖਸ਼ਦੇ ਹੋ।
ਕੁਦਰਤ ਤਖਤ ਰਚਾਇਆ,
ਇਹ ਕੁਦਰਤ ਸ਼ਕਤੀ ਦੇ ਨਾਲ ਆਪਣੀ ਨਾਲ ਸੰਸਾਰ ਰੂਪੀ ਤਖਤ ਰਚਾਇਆ ਹੈ। ਇਹ ਕੁਦਰਤੀ ਪਰਮੇਸ਼ਰ ਸ਼ਕਤੀ ਦੇ ਮਾਲਕ ਇਹ ਤਖਤ ਸਾਧ ਸੰਗਤ ਦਾ ਰਚਾਉਣਾ ਕੀਤਾ ਆਪਦੇ ਮਿਲਣ ਵਾਸਤੇ। ਅੰਤःਕਰਨ ਸਾਰਿਆਂ ਦਾ ਇੱਕ ਤਖਤ ਰਚਾਇਆ ਹੋਇਆ ਹੈ ਕੁਦਰਤ ਦੁਆਰਾ। ਇਹ ਕੁਦਰਤੀ ਪਰਮੇਸ਼ਰ ਬੈਕੁੰਠ ਰੂਪੀ ਤਖਤ ਰਚਾਉਣਾ ਕੀਤਾ, ਸੱਚਖੰਡ ਰੂਪੀ ਤਖਤ ਰਚਾਇਆ ਹੈ। ਇਸੇ ਪ੍ਰਕਾਰ ਇਹ ਸੰਸਾਰ ਇੱਕ ਤਖਤ ਰਚਾਇਆ ਬਣਾਇਆ ਹੈ।
ਸੱਚ ਨਿਬੇੜਨ ਹਾਰੂ।
ਇਹ ਸੱਚੇ ਪਾਤਸ਼ਾਹ ਸਾਰਿਆਂ ਦੇ ਅੰਤःਕਰਨ 'ਚ ਬੈਠਾ ਆ, ਸਚਾਈ ਨਾਲ ਨਿਬੇੜਨ ਵਾਲਾ ਹੈ। ਜੋ ਕੋਈ ਮੰਦ ਕਰਮੀ ਉਹਨੂੰ ਮੰਦ ਕਰਮ ਦਾ ਫਲ ਦਿੰਦਾ, ਜਿਹੜੇ ਚੰਗੇ ਕਰਮਾਂ ਕਰਨ ਵਾਲੇ ਉਹਨੂੰ ਚੰਗੇ ਕਰਮਾਂ ਦਾ ਫਲ ਦਿੰਦਾ। ਕਿਉਂ ਸੱਚਿਆ ਤੂੰ ਨਿਬੇੜਨ ਵਾਲਾ ਹੈ। ਜਿਹੜੇ ਸੱਚ ਨੂੰ ਧਾਰਦੇ ਉਹਨਾਂ ਜੰਮਣ ਮਰਨ ਨਿਬੇੜਨ ਵਾਲਾ ਹੈ, ਮੁਕਤ ਕਰਨ ਵਾਲਾ ਹੈ।
ਆਵਾ ਗਵਣ ਸਿਰਜਿਆ,
ਇਹ ਆਵਾਗੌਣ ਆਉਣ ਜਾਣ ਵਾਲਾ ਸੰਸਾਰ ਆਪ ਨੇ ਸਿਰਜਿਆ ਰਚਿਆ ਹੈ।
ਤੂੰ ਥਿਰ ਕਰਨ ਹਾਰੂ।
ਇਹ ਜਗਤ ਨੂੰ ਰਚਣ ਵਾਲੇ ਪਰਮੇਸ਼ਰ ਤੂੰ ਇਸਤਤ ਰਹਿਣ ਵਾਲਾ। ਇਹ ਸੰਸਾਰ ਜੰਮਣ ਮਰਨ ਵਾਲਾ ਰਚਿਆ, ਆਪ ਅਚਲ ਰਹਿਣਾ ਹੈ। ਜਿਸ ਪ੍ਰਕਾਰ ਸਾਹਿਬ ਸੰਗਤ ਜੀ ਧਰੂ ਸਾਰਾ ਮੰਡਲ ਭੁਗਦਾ ਹੈ, ਧਰੂ ਅਚਲ ਰਹਿੰਦਾ ਹੈ। ਇਉਂ ਆਪ ਮਹਾਰਾਜ ਸਿਰਜਣਹਾਰ ਅਚਲ ਸਰੂਪ ਹੈ, ਸਾਰਾ ਸੰਸਾਰ ਆਉਣ ਜਾਣ ਵਾਲਾ ਰਚਿਆ ਤੈਂ।
ਜੰਮਣ ਮਰਨ ਆਏ ਗਿਆ,
ਇਹਨਾਂ ਜੀਵਾਂ ਜਿਹੜੇ ਜਨਮ ਧਾਰ ਕੇ ਆਏ, ਜੋ ਜਨਮੇ ਸੋ ਜਾਨੋ ਮੂਆ, ਜੰਮਣ ਵਾਲਿਆਂ ਨੂੰ ਮਰਨਾ ਵੀ ਅੰਤ ਨੂੰ ਆ ਹੀ ਗਿਆ ਹੈ।
ਬਦਕ ਜੀਉ ਬਿਕਾਰੂ।
ਇਹ ਜੀਵ ਜਿਹੜਾ ਵਿਕਾਰਾਂ ਦਾ ਵੱਧ ਸ਼ਿਕਾਰੀਆਂ ਨੂੰ ਤੁਰਿਆ ਫਿਰਦਾ ਹੈ। ਜਿਵੇਂ ਸ਼ਿਕਾਰੀ ਸ਼ਿਕਾਰ ਭਾਲਦੇ ਫਿਰਦੇ ਹੈ, ਇਵੇਂ ਵਿਕਾਰ ਕਾਮ ਆਦਿਕ ਇਹ ਹਿੰਸਕ ਹੈ। ਜੀਵਾਂ ਦੇ ਤਾਂ ਹੀ ਮਾਰ ਮਾਰ ਕੇ ਖਾਈ ਜਾਂਦੇ, ਨਾਸ ਕਰੀ ਜਾਂਦੇ ਹੈ। ਵੱਧ ਕੇ ਵਿਕਾਰੀ ਜੀਵ ਵੱਧ ਕੇ ਸ਼ਿਕਾਰੀਆਂ ਨੂੰ ਹਿੰਸਕ ਹੋਇਆ। ਕਦੇ ਕੋਈ ਸ਼ਿਕਾਰ ਮਾਰ ਲਿਆ, ਕਦੇ ਕਿਸੇ ਦਾ ਘਰ ਤੱਕ ਲਿਆ, ਕਦੇ ਕਿਸੇ ਦੇ ਚੋਰੀ ਕਰ ਲਈ, ਕਿਸੇ ਦੇ ਯਾਰੀ ਕਰ ਲਈ। ਇਹ ਹਿੰਸਕਾਂ ਦੀ ਨਿਆਈ, ਇਹ ਜੀਵ ਘਾਤ ਕਰਨ ਵਾਲਿਆਂ ਦੀ ਨਿਆਈ, ਵਿਕਾਰਾਂ ਵਿੱਚ ਜੀਵ ਫਸੇ ਹੋਏ ਐ।
ਬੂਢੜੈ ਨਾਮ ਵਿਸਾਰਿਆ,
ਇਹ ਇਹੋ ਜਿਹੇ ਭੂਡੜੇ ਨਾਲੋਂ ਭੈੜੇ ਐ, ਭੈੜਿਆਂ ਨੂੰ ਪਰਮੇਸ਼ਰ ਦੇ ਨਾਮ ਨੂੰ ਭੁਲਾ ਛੱਡਿਆ ਹੈ।
ਬੂਢੜੈ ਕਿਆ ਤਿਸ ਚਾਰੂ।
ਐਸੇ ਬੂਡੜੇ ਡੁੱਬੇ ਹੋਏ ਐ, ਡੁੱਬਣ ਜੋਗੇ ਐ। ਇਹਨਾਂ ਚਾਰ ਜ਼ੋਰ ਕੀ ਚੱਲ ਸਕਦਾ? ਕੋਈ ਜ਼ੋਰ ਨਹੀਂ ਚੱਲ ਸਕਦਾ। ਬੂਡੇ ਡੁੱਬੇ ਹੋਏ ਐ, ਮੋਹ ਦੇ ਵਿੱਚ ਡੁੱਬੇ ਹੋਏ ਐ, ਵਿਕਾਰਾਂ 'ਚ, ਕਾਮ ਆਦਿਕਾਂ 'ਚ। ਇਹ ਡੁੱਬਣ ਜੋਗਿਆਂ ਦਾ ਚਾਰੋਂ ਜ਼ੋਰ ਨਹੀਂ ਚੱਲਦਾ। ਵਿਵੇਕ ਰੂਪੀ ਬਲ ਹੈ ਹੀ ਨਹੀਂ ਇਹਨਾਂ ਵਿੱਚ।
ਗੁਣ ਛੋੜ ਬਿਖ ਲੱਦਿਆ,
ਇਹਨਾਂ ਤਾਂ ਗੁਣ ਧਾਰਨ ਕਰਨੇ ਸੀ ਸਤ ਸੰਤੋਖ ਦਇਆ ਧਰਮ ਵਿਚਾਰ, ਉਹਨਾਂ ਨੂੰ ਛੱਡ ਕੇ ਸ਼ਬਦ ਸਪਰਸ਼ ਰੂਪ ਰਸ ਗੰਧ ਇਹ ਵਿਸ਼ਿਆਂ ਨੂੰ ਆਪਣੇ ਅੰਤःਕਰਨ ਰੂਪੀ ਗੱਡੇ 'ਚ ਲੱਦਿਆ ਹੋਇਆ ਇਹਨਾਂ ਦਾ।
ਅਵਗੁਣ ਕਾ ਵਣਜਾਰੂ।
ਇਹ ਤਾਂ ਗੁਣਾਂ ਦਾ ਵਣਜਾਰਾ ਬਣਨਾ ਸੀ ਇਸ ਨੇ, ਪਰ ਔਗਣਾਂ ਦਾ ਹੀ ਵਣਜਾਰਾ ਬਣਿਆ ਹੋਇਆ। ਹਰ ਵਕਤ ਜਿੱਥੇ ਜਾਣਾ ਨੁਕਸ ਹੀ ਨੁਕਸ ਵੇਖਣਾ। ਇਹ ਔਗਣਾਂ ਦਾ ਵਪਾਰੀ ਬਣਿਆ। ਗੁਣ ਦਾ ਗ੍ਰਾਹਕ ਕੋਈ ਹੁੰਦਾ। ਲੋਕ ਔਗਣਾਂ ਕੀ ਬੰਨ੍ਹੈ ਗੰਠਰੀ, ਗੁਣ ਨਾ ਬਿਹਾਜੈ ਕੋਏ। ਗੁਣ ਕਾ ਗਾਹਕ ਨਾਨਕਾ ਵਿਰਲਾ ਕੋਈ ਹੋਏ।
ਸੱਦੜੇ ਆਏ ਤਿੰਨਾਂ ਜਾਨੀਆਂ,
ਗਿਆਨੀ ਜੰਮਿਆਂ ਦਾ ਲਾੜਾ ਵਿਆਹ ਸਿਆਪੇ 'ਚ ਕਹਿੰਦੀਆਂ ਨਾ, ਇਵੇਂ ਮਹਾਰਾਜ ਸਾਹਿਬ ਜਾਨੀ ਪਿਆਰਾ ਮੰਨਿਆ ਸੀ ਜਿਹੜਾ ਜੀਵ, ਉਹਦੇ ਜਦੋਂ ਜਮਦੂਤਾਂ ਵੱਲੋਂ ਸੱਦੜੇ ਆ ਗਏ, ਫਰਮਾਨ ਆ ਗਏ, ਧੁਰੋਂ ਹੁਕਮ
ਹੁਕਮ ਸੱਚੇ ਕਰਤਾਰੂ।
ਸੱਚੇ ਅਕਾਲ ਪੁਰਖ ਦੇ ਕਰਤਾਰ ਦੇ ਹੁਕਮ ਵਿੱਚ ਜਮਦੂਤ ਆ ਗਏ, ਸੱਦੇ ਲੈ ਕੇ ਚੱਲ ਬਈ, ਕਿਆ ਤਾਂ ਖੱਟਿਆ ਕਹਾਂ ਗਵਾਇਆ, ਚਲੋ ਸਤਾਬ ਦੀਵਾਨ ਬੁਲਾਇਆ। ਇਸ ਪ੍ਰਕਾਰ ਸੱਦੜੇ ਸੱਦ ਕੇ ਲਿਜਾਣ ਵਾਲੇ, ਮੁੜ ਕੇ ਮੋੜ ਕੇ ਨਾ ਲਿਆਉਣ ਵਾਲੇ, ਉਹ ਸੱਦੜੇ ਜਾਨੀ ਪਿਆਰੇ ਜਿਹੜੇ ਮੰਨੇ ਜੀਵ, ਉਹਨਾਂ ਨੂੰ ਵਾਹਿਗੁਰੂ ਦੇ ਹੁਕਮਨਾਮੇ ਆ ਗਏ।
ਹੁਕਮ ਸੱਚੇ ਕਰਤਾਰੂ।
ਉਹ ਹੁਕਮ ਵੀ ਸੱਚੇ ਕਰਤਾਰ ਦਾ ਹੈ, ਜਿਹੜਾ ਕਦੇ ਫਿਰਨਾ ਨਹੀਂ ਹੈ। ਉਹ ਹਰ ਇੱਕ ਨੂੰ ਚੱਲਣਾ ਪਵੇਗਾ, ਚਾਹੇ ਕੋਈ ਅਵਤਾਰ ਹੈ, ਚਾਹੇ ਕੋਈ ਪੈਗੰਬਰ ਹੈ। ਆਪਣ ਵਾਰੀ ਸਭ ਸਹਿ ਆਵੇ, ਪੱਕੀ ਖੇਤੀ ਲੁਣੀਐ। ਆਪਣੀ ਵਾਰੀ ਅਨੁਸਾਰ ਸਭ ਨੂੰ ਜਾਣਾ ਪਵੇਗਾ ਦੁਨੀਆ ਚੋਂ।
ਨਾਰੀ ਪੁਰਖ ਵਿਛੁੰਨਿਆ।
ਹੁਕਮ ਸੱਚੇ
ਹੁਕਮ ਸੱਚੇ ਕਰਤਾਰੂ।
ਕਰਤਾਰ ਦੇ ਸੱਚੇ ਹੁਕਮ ਦੇ ਭੇਜੇ ਹੋਏ ਆਏ ਹਨ, ਸੱਚੇ ਦੇ ਹੁਕਮ ਵਿੱਚ ਆਏ ਹਨ।
ਨਾਰੀ ਨਾਰੀ ਪੁਰਖ ਵਿਛੁੰਨਿਆ।
ਉਸ ਵੇਲੇ ਇਸਤਰੀਆਂ ਤੇ ਪੁਰਸ਼ਾਂ ਦਾ ਵਿਯੋਗ ਹੋ ਜਾਂਦਾ ਆਪੋ ਵਿੱਚ ਹੀ, ਜਿਨ੍ਹਾਂ ਨੇ ਆਪੋ ਵਿੱਚ ਹੀ ਪਿਆਰ ਹੁੰਦਾ ਹੈ ਤੇ ਅੰਤੀ ਉਹ ਵਿਛੋੜਾ ਪੈ ਜਾਂਦਾ
ਵਿਛੜਿਆ ਮੇਲਣ ਹਾਰੂ।
ਅਤੇ ਪਰਮੇਸ਼ਰ ਹੀ ਵਿਛੜਿਆਂ ਨੂੰ ਮੇਲਣ ਵਾਲਾ ਹੈ। ਇਸੇ ਪ੍ਰਕਾਰ
ਨਾਰੀ ਪੁਰਖ ਵਿਛੁੰਨਿਆ।
ਨਾਰੀ ਕੌਣ ਦੇਹ ਤੇ ਪੁਰਖ ਕੌਣ ਜੀਵ ਆਤਮਾ, ਇਹਨਾਂ ਦਾ ਵਿਛੋੜਾ ਪੈ ਜਾਂਦਾ, ਅੰਤ ਨੂੰ ਦੇਹ ਇੱਥੇ ਪਈ ਛੱਡ ਜਾਂਦਾ, ਛੁੱਟ ਇਸਤਰੀ ਦੀ ਨਿਆਈ ਕਰ ਜਾਂਦਾ।
ਵਿਛੜਿਆ ਮੇਲਣ ਹਾਰੂ।
ਮਹਾਰਾਜ ਦਾ ਸ਼ਬਦ ਜਿਹੜਾ ਗੁਰਾਂ ਦਾ ਉਪਦੇਸ਼ ਹੈ, ਇਹ ਵਿਛੜਿਆਂ ਜੀਆਂ ਨੂੰ ਪਰਮੇਸ਼ਰ ਨਾਲ ਮੇਲਣ ਵਾਲਾ ਹੈ, ਹੋਰ ਕੋਈ ਨਹੀਂ ਹੈ।
ਰੂਪ ਨਾ ਜਾਣੈ ਸੋਹਣੀਐ।
ਜਿਹੜੇ ਜਮਦੂਤ ਹੈ ਉਹ ਸੋਹਣੀ ਰੂਪ ਵਾਲੀ ਨੂੰ ਦੇਖ ਕੇ ਛੱਡ ਨਹੀਂ ਜਾਂਦੇ ਵੀ ਚੱਲ ਰਹਿਣ ਦੀ ਹੈ ਦੁਨੀਆ 'ਚ। ਕਿਉਂ ਸੋਹਣੇ ਰੂਪ ਵਾਲੀਆਂ ਰੂਹਾਂ ਨੂੰ ਉਹ ਛੱਡ ਨਹੀਂ ਜਾਂਦੇ, ਲਿਹਾਜ਼ ਨਹੀਂ ਕਰਦੇ ਹਨ।
ਹੁਕਮ ਬੱਧੀ ਸਿਰ ਕਾਰੂ।
ਉਹਨਾਂ ਦੇ ਜੋ ਸਿਰ ਸਿਰ ਦੇ ਉੱਤੇ ਪਰਮੇਸ਼ਰ ਦੇ ਹੁਕਮ ਦੀ ਕਾਰ ਜਮਦੂਤਾਂ ਦੇ ਬੰਨੀ ਹੋਈ ਹੈ, ਹੁਕਮ ਰੂਪੀ ਕਾਰ ਨੂੰ ਉਹ ਕਰਦੇ ਹੈ। ਸਰਕਾਰ ਉਹ ਪਰਜਾ ਹਨ ਪਰਮੇਸ਼ਰ ਦੀ, ਤੇ ਸਰਕਾਰ ਪਰਮੇਸ਼ਰ ਮਹਾਰਾਜ ਦੀ ਹੁਕਮ ਦੀ ਆਗਿਆ ਉਹਨਾਂ ਦੇ ਸਿਰ ਦੇ ਉੱਤੇ ਕਾਰ ਕਰਨ ਦੀ ਹੈ, ਇਹ ਵੀ ਪਕੜ ਕੇ ਲਿਆਉਣਾ ਜਿੰਦਾਂ ਨੂੰ, ਇਹ ਉਹ ਕਾਰ ਕਰਦੇ ਹਨ।
ਬਾਲਕ ਬਿਰਧ ਨਾ ਜਾਣਨੀ।
ਉਹ ਸੋਹਣੇ ਰੂਪ ਵਾਲਿਆਂ ਨੂੰ ਨਹੀਂ ਛੱਡ ਕੇ ਜਾਂਦੀਆਂ, ਰੂਹਾਂ ਨੂੰ ਲੈ ਜਾਂਦੇ ਹਨ। ਇਸੇ ਪ੍ਰਕਾਰ
ਹੁਕਮ ਬੱਧੀ ਸਿਰ ਕਾਰੂ।
ਇਹ ਤਾਂ ਸਰਕਾਰ ਪਰਮੇਸ਼ਰ ਦੀ ਜਿਹੜੀ ਕਾਰ ਹੈ ਸਿਰ ਤੇ ਹੁਕਮ ਦੇ ਬੱਧੀ ਹੋਈ ਹੈ, ਜਮਦੂਤਾਂ ਦੀ ਜਿਹੜੀ ਧਾੜ ਹੈ।
ਬਾਲਕ ਬਿਰਧ ਨਾ ਜਾਣਨੀ,
ਉਹ ਨਹੀਂ ਕਹਿੰਦੇ ਵੀ ਬਾਲਕ ਹੈ ਚੱਲ ਜਾਣ ਦੇ, ਦੁੱਧ ਦੰਦੀਆਂ ਵਾਲਾ ਕੀ ਮਾਰਨਾ, ਇਹ ਬੁੜਾ ਹੈ ਚੱਲ ਚਾਰ ਦਿਨ ਹੋਰ ਸੁੱਖ ਮਾਣ ਲੈ, ਛੱਡ ਦਿਓ ਇਹਨੂੰ। ਇਹ ਨਹੀਂ ਉਹ ਪਰਵਾਹ ਕਰਦੇ ਹਨ।
ਤੋੜਨ ਹੇਤ ਪਿਆਰੂ।
ਉਹਦਾ ਉਹਨਾਂ ਦਾ ਤਾਂ ਜਿੰਦ ਦਾ ਤੇ ਦੇਹ ਦਾ ਵੱਖੋ ਵੱਖਰੀ ਕਰਨ ਦਾ ਪਿਆਰ ਤੋੜਨ ਦਾ ਹਿੱਤ ਕਾਰਨ ਹੈ। ਉਹ ਤਾਂ ਮੁਹੱਬਤ ਜਿਹੜੇ ਹਿੱਤ ਕਰਨ ਵਾਲੇ ਸੰਬੰਧੀ ਹੈ ਨਾ, ਉਹਨਾਂ ਦਾ ਪਿਆਰ ਤੋੜ ਕੇ ਉਸ ਰੂਹ ਨੂੰ ਲੈ ਹੀ ਜਾਣਾ ਹੁੰਦਾ ਹੈ, ਉਹ ਛੱਡ ਕੇ ਨਹੀਂ ਜਾਂਦੇ। ਜਿਹੜੇ ਹਿੱਤ ਕਰਨ ਵਾਲੇ ਉਹਨਾਂ ਸੰਬੰਧੀਆਂ ਨਾਲ ਉਸ ਜੀਵ ਦਾ ਪਿਆਰ ਤੋੜਨਾ ਹੁੰਦਾ ਹੈ। ਅਤੇ ਇਸ ਪ੍ਰਕਾਰ ਉਹਨਾਂ ਤੋੜਨ ਨਾਲ ਹੀ ਜਿੰਦ ਤੇ ਰੂਹ, ਜਿੰਦ ਤੇ ਸਰੀਰ ਦੇ ਵਿਜੋਗ ਕਰਨ ਦੇ ਨਾਲ ਹੀ ਹਿੱਤ ਹੋਇਆ ਉਹਨਾਂ ਦਾ। ਕਾਰਨ ਸਮਝਦੇ ਹੈ ਕਿ ਸਾਡਾ ਪਿਆਰ ਹੈ, ਮਾਰ ਕੇ ਲੈ ਜਾਣਾ।
ਨੌ ਦਰ ਠਾਕੇ ਹੁਕਮ ਸੱਚੈ।
ਜਦੋਂ ਸੱਚੇ ਪਾਤਸ਼ਾਹ ਦਾ ਹੁਕਮ ਹੁੰਦਾ, ਉਹ ਨਵੇਂ ਗੋਲਕਾਂ ਰੁਕ ਜਾਂਦੀਆਂ, ਉਹਦੇ ਅੱਖਾਂ ਅੱਖੀਂ ਦਿਸਦੀਆਂ ਨਹੀਂ, ਕੰਨਾਂ ਨਾਲ ਸੁਣਦਾ ਨਹੀਂ, ਬੋਲਾ ਹੋ ਜਾਂਦਾ, ਗੁੰਗਾ ਹੋ ਜਾਂਦਾ, ਨਵੇਂ ਗੋਲਕਾਂ ਰੁਕ ਜਾਂਦੀਆਂ ਉਸੇ ਵੇਲੇ।
ਹੰਸ ਗਿਆ ਗਹਿਣਾਰੇ,
ਹੰਸ ਜੀਵ ਆਤਮਾ ਜਿਹੜਾ ਹੈ ਉਸ ਵੇਲੇ ਗਨਾਰੇ ਆਕਾਸ਼ ਦੇ ਮਾਰਗ ਚਲਿਆ ਜਾਂਦਾ, ਪਰਲੋਕ 'ਚ ਹਿਸਾਬ ਕਿਤਾਬ ਦੇਣ ਵਾਸਤੇ ਪਰਲੋਕ ਨੂੰ ਤੁਰ ਜਾਂਦਾ ਹੈ। ਹੰਸ ਗਿਆ ਗਹਿਣਾਰੇ, ਅਤੇ ਗਹਿਣਾਰੇ ਜਿਹੜੇ ਜੋਗੀ ਹੈ ਉਹ ਜੋਗੀਆਂ ਦਾ ਦਸਵੇਂ ਦੁਆਰ ਰੂਪੀ ਆਕਾਸ਼ ਥਾਣੀ ਜੀਵ ਆਤਮਾ ਨਿਕਲ ਜਾਂਦਾ, ਉਹਨਾਂ ਨੂੰ ਵੀ ਪਰਲੋਕ 'ਚ ਜਾਣਾ ਪੈਂਦਾ ਜੋਗੀਆਂ ਨੂੰ ਵੀ। ਇਸੇ ਪ੍ਰਕਾਰ ਜਿਹੜੇ ਮਹਾਤਮਾ ਹੰਸਣਗੇ ਉਹਨਾਂ ਦਾ ਗਹਿਣਾਰੇ ਚਿਲਾ ਆਕਾਸ਼ ਚਲਿਆ ਗਿਆ ਜੀਵਾਤਮਾ, ਉਹਦੇ ਵਿੱਚ ਮਿਲ ਜਾਂਦੇ ਜਾ ਕੇ।
ਸਾ ਧਨ ਛੁੱਟੀ ਮੁੱਠੀ ਝੂਠ ਵਿਧਣੀਆ।
ਸਾ ਉਹਨਾਂ ਦੀ ਜਿਹੜੀ ਧਨ ਇਸਤਰੀ ਹੈ ਉਹ ਛੁੱਟੜ ਹੋ ਜਾਂਦੀ ਹੈ, ਕਹਿੰਦੀ ਮੈਂ ਤਾਂ ਮੁੱਠੀ ਲੁੱਟੀ ਗਈ ਅੱਜ, ਮੈਂ ਤਾਂ ਬਿਧਣੀਆਂ ਬੜੀ ਦੁਖੀ ਹੋ ਰਹੀ ਹਾਂ।
ਮਿਰਤਕੜਾ ਅੰਗਨੜੇ ਬਾਰੇ।
ਆ ਮੇਰਾ ਜਿਹੜਾ ਪਤੀ ਸੀ ਮੁਰਦਾ ਹੋਇਆ ਅੰਗਣ ਦੇ ਵਿਹੜੇ ਦੇ ਬਾਹਰ ਵਿੱਚ ਪਿਆ। ਇਸ ਪ੍ਰਕਾਰ ਬੈਣ ਪਾਉਣ ਲੱਗ ਜਾਂਦੀ ਹੈ, ਕੋਲੇ ਬੈਠ ਕੇ ਰੋਂਦੀਆਂ ਰਹਿੰਦੀਆਂ ਹਨਗੀਆਂ।
ਸੁਰ ਸਾ ਧਨ ਛੁੱਟੀ ਮੁੱਠੀ ਝੂਠ ਵਿਧਣੀਆ।
ਇਸੇ ਪ੍ਰਕਾਰ ਇਸੇ ਪ੍ਰਕਾਰ ਸਾਉ ਦੇਵ ਸਿਸ਼ਟ ਜਿਹੜੀ ਬੁੱਧੀ ਸੀ ਉਹ ਛੁੱਟੜ ਹੋ ਗਈ ਉਸ ਵੇਲੇ। ਅੱਗੇ ਜਿਹੜੀ ਮੁੱਠੀ ਸੀ ਕਾਮ ਕ੍ਰੋਧ ਆਦਿਕਾਂ ਦੀ
ਮੁੱਠੀ ਝੂਠ ਵਿਧਣੀਆ।
ਅਤੇ ਝੂਠ ਆਦਿਕਾਂ ਕਰਕੇ ਬਿਧਣੀਆਂ ਦੁਖੀ ਹੁੰਦੀ ਹੈ।
ਮਿਰਤਕੜਾ ਅੰਗਨੜੇ ਬਾਰੇ।
ਅਤੇ ਮ੍ਰਿਤਕ ਦਾ ਸਰੀਰ ਅੰਗਨੜੇ ਬਾਰੇ ਜਿਹੜਾ ਅੰਗਨੜੇ ਪਿਆਰਿਆ ਸੀ ਉਹਨੂੰ ਬਾਹਰ ਉਜਾੜ 'ਚ ਲੈ ਜਾਂਦੇ ਹੈ। ਵਿਹੜੇ ਦੇ ਬਾਹਰ 'ਚ ਪਿਆ ਹੁੰਦਾ, ਪਰ ਉਹ ਪਿਆਰ ਕਰਨ ਵਾਲੇ ਸਾਰੇ ਉਹਨੂੰ ਬਾਹਰ ਲੈ ਜਾਂਦੇ ਹਨ।
ਸੁਰਤ ਮੋਈ ਮਰ ਮਾਈਏ।
ਇਸੇ ਪ੍ਰਕਾਰ ਮਿਰਤਕੜਾ ਅੰਗਨੜੇ ਵਾਰੇ ਜਿਹੜਾ ਪਰਮੇਸ਼ਰ ਦੇ ਨਾਮ ਤੋਂ ਮਰਿਆ ਹੋਇਆ ਹੈ, ਉਹ ਅੰਗਨੜੇ ਸੰਸਾਰ ਰੂਪੀ ਬਾਰ ਉਜਾੜ ਦੇ ਅੰਗਣ ਵਿਹੜੇ ਵਿੱਚ ਹੀ ਆਉਂਦਾ ਜਾਂਦਾ, ਜੰਮਦਾ ਮਰਦਾ ਰਹਿੰਦਾ ਹੈ।
ਸੁਰਤ ਮੋਈ ਮਰ ਮਾਈਏ।
ਇਸਤਰੀ ਕਹਿੰਦੀ ਹੈ ਮਰਨ ਵਾਲੇ ਨੇ, ਹੇ ਮੇਰੀ ਮਾਂ, ਮੇਰੀ ਹੋਸ਼ ਹੀ ਮਾਰ ਦਿੱਤੀ।
ਮਹਿਲ ਰੁੰਨੀ ਦਰਬਾਰੇ।
ਇਸ ਪ੍ਰਕਾਰ ਮਹਿਲ ਜਿਹੜੀ ਇਸਤਰੀ ਹੈ ਦਰ ਦੇ ਬਾਹਰ ਵਿੱਚ ਬੈਠ ਕੇ ਰੋਂਦੀ ਹੈ, ਉਹ ਦਰਵਾਜ਼ੇ 'ਚ ਹੀ ਬੈਠੀ ਬੈਣ ਪਾਉਂਦੀ ਰਹਿੰਦੀ, ਰੋਂਦੀ ਰਹਿੰਦੀ ਹੈ। ਇਸ ਪ੍ਰਕਾਰ ਦੀ ਹਾਲਤ ਹੈ। ਇਸੇ ਪ੍ਰਕਾਰ
ਸੁਰਤ ਮੋਈ ਮਰ ਮਾਈਏ।
ਜਿਨ੍ਹਾਂ ਦੀ ਸਾਹਿਬ ਸੰਗਤ ਜੀ ਮਾਈਏ ਮਾਇਆ ਵਿੱਚ ਵਾਹਿਗੁਰੂ ਵੱਲੋਂ ਮਰੇ ਹੋਏ ਹੈ, ਉਹਨਾਂ ਦੀ ਸੁਰਤ ਵਾਹਿਗੁਰੂ ਦੇ Simran ਵੱਲੋਂ ਮਰ ਗਈ ਹੈ। ਉਹ ਹਰ ਵਕਤ ਮਾਇਆ ਦੇ 'ਚ ਹੀ ਮਾਰੇ ਰਹਿੰਦੇ ਹਰ ਮੌਰ ਮਰ ਮੌਤ ਵੀ ਮਾਰਦੀ ਰਹਿੰਦੀ ਮਾਇਆ ਵਿੱਚ ਲੱਗਿਆ ਨੂੰ, ਤੇ ਸੁਰਤ ਵੀ ਵਾਹਿਗੁਰੂ ਦੇ Simran ਵੱਲੋਂ ਮਰੀ ਰਹਿੰਦੀ ਉਹਨਾਂ ਦੀ।
ਮਹਿਲ ਰੁੰਨੀ ਦਰਬਾਰੇ।
ਉਸ ਵੇਲੇ ਸਾਹਿਬ ਸੰਗਤ ਜੀ ਮਹਿਲ ਇਸਤਰੀ ਰੋਂਦੀ ਹੈ ਦਰਵਾਜ਼ੇ ਬੂਹੇ 'ਚ ਬੈਠ ਕੇ। ਮਹਿਲ ਜਿਹੜੀ ਹੈ ਜਿੰਦ ਹੈ, ਇਹ ਰੋਂਦੀ ਰੋਂਦੀ ਹੈ ਦਰਗਾਹ ਦੇ ਬਾਹਰ ਵਿੱਚ ਜਾ ਕੇ ਰੋਣਾ ਪੈਂਦਾ, ਮੈਂ ਕੋਈ ਗੁਣ ਨਾ ਧਾਰਨ ਕੀਤਾ।
ਰੋਵਹੁ ਕੰਤ ਮਹੇਲੀ ਹੋ।
ਸਤਿਗੁਰੂ ਜੀ ਕਹਿੰਦੇ ਨੇ, ਰੋਵੋ ਕੰਤ ਹੇ ਮਹੇਲੀਓ ਇਸਤਰੀਓ, ਹੇ ਜੀਵ ਰੂਪੀ ਇਸਤਰੀਓ, ਕੰਤ ਪਤੀ ਅਕਾਲ ਪੁਰਖ ਹੈ, ਉਹਦੀ ਪ੍ਰਾਪਤੀ ਵਾਸਤੇ ਸਾਨੂੰ ਵਿਰਾਗ ਕਰਨਾ ਚਾਹੀਦਾ। ਰੋਵੋ ਜੇ ਰੋਣਾ ਤਾਂ
ਸੱਚੇ ਕੇ ਗੁਣ ਸਾਰੇ।
ਸੱਚੇ ਅਕਾਲ ਪੁਰਖ ਦੇ ਗੁਣਾਂ ਨੂੰ ਸੰਭਾਲਣਾ ਕਰੋ, ਭਾਗਾਂ ਵਾਲੇ ਬਣ ਜਾਓਗੇ।
ਜਲ ਮਲ ਜਾਨੀ ਨਾ ਵਾਲਿਆ।
ਅਖੀਰ ਸਾਹਿਬ ਸੰਗਤ ਜੀ ਜਲ ਪਾ ਕੇ ਘੜਾ ਸਿਰ ਦੇ ਉੱਤੇ ਤੇ ਮਲ ਕੇ ਦਹੀਂ ਆਦਿਕ ਸਾਬਣ ਆਦਿਕਾਂ ਨਾਲ ਉਹ ਜਾਨੀ ਜਿਹੜਾ ਪਰਲੋਕ ਨੂੰ ਜਾਣ ਵਾਲਾ ਜੀਵ ਆਤਮਾ ਦਾ ਦੇਹ ਸੀ, ਉਹਨੂੰ ਜਾਨੀ ਕਹਿੰਦੇ ਹੈ। ਇਹਨੂੰ ਜਾਨੀ ਨੂੰ ਚਲੇ ਜਾਣ ਵਾਲੇ ਨੂੰ ਮੁੜ ਕੇ ਨਹਾਉਣਾ ਕੀਤਾ ਇਹਨਾਂ ਨੇ, ਪਾਣੀ ਪਾ ਕੇ ਖੱਟਾ ਆਦਿਕ ਪਾ ਕੇ ਮਲ ਕੇ
ਕੱਪੜ ਪੱਟ ਅੰਬਾਰੇ।
ਫਿਰ ਉਹਨੂੰ ਪੱਟ ਤਖਤੇ ਤੇ ਰੱਖਤਾ, ਪੱਲੇ ਤੇ ਪਾਤਾ, ਸਿਰੀ ਤੇ ਪਾਤਾ, ਤੇ ਉਦਾਲੇ ਪੱਟ ਰੇਸ਼ਮ ਦੇ, ਜੇ ਕੋਈ ਅਮੀਰ ਹੋਵੇ ਤਾਂ ਰੇਸ਼ਮ ਦੇ ਕੱਪੜਿਆਂ ਦੇ ਅੰਬਾਰ ਢੇਰ ਲਾ ਦਿੱਤੇ, ਤੇ ਜੇ ਕੋਈ ਦੂਸਰਾ ਪੱਟ ਰੇਸ਼ਮ ਦੇ ਵਸਤਰਾਂ ਦੇ ਤੇ ਪੱਟ ਤੇ ਤਖਤੇ ਤੇ ਪਾ ਕੇ ਅੰਬਾਰੇ ਨਾਲ ਢੇਰ ਲਾ ਕੇ ਬਵਾਨ ਬਣਾ ਦਿੱਤਾ ਉਦਾਲੇ।
ਵਾਜੇ ਵੱਜੇ ਸੱਚੀ ਬਾਣੀਆਂ।
ਉਦੋਂ ਫਿਰ ਰਾਮ ਨਾਮ ਸੱਤ ਹੈ, ਹਰ ਕਾ ਨਾਮ ਸੱਤ ਹੈ, ਇਹ ਸੱਚੀ ਬਾਣੀ ਹੈ ਨਾ।
ਉਦੋਂ ਇਹ ਬਾਜੇ ਵੱਜ ਪਏ। ਪਹਿਲਾਂ ਤਾਂ ਦੁਨੀਆ ਦੇ ਰੰਗਾਂ 'ਚ ਲੱਗਾ ਹੋਇਆ, ਹੋਰ ਪਾਸੇ ਫਸਿਆ ਪਿਆ ਸੀ, ਦੁਨੀਆ ਦੇ ਗੀਤ ਗਾਉਂਦਾ ਸੀ। ਉਦੋਂ ਪਰਮੇਸ਼ਰ ਦੀ ਸੱਚੀ ਬਾਣੀ ਦੇ ਬਾਜੇ ਵੱਜ ਪਏ, Kirtan ਕਰਨ ਲੱਗੇ ਰਾਗੀ ਜੇ ਕੋਈ ਚੰਗਾ ਮਿਲਿਆ।
ਪੰਚ ਮੋਏ ਮਨ ਮਾਰੇ।
ਪੰਜ ਉਹਨਾਂ ਦੇ ਸੰਬੰਧੀ ਜਿਹੜੇ ਆ ਮਰ ਗਏ, ਮਨ ਮਰੇ ਪਏ ਹੈ। ਮਰੇ ਦੇ ਜਿਹੜੇ ਪੰਜ ਸੰਬੰਧੀ ਹੈ, ਮਾਂ, ਭੈਣ, ਧੀ, ਪਿਓ, ਪੁੱਤਰ ਆਦਿਕ, ਇਹ ਪੰਜ ਸੰਬੰਧੀ, ਪੰਜ ਸੱਤ, ਇਸ ਪ੍ਰਕਾਰ ਉਹਨਾਂ ਦੇ ਮਨ ਜੇ ਮਰੇ ਹੈ, ਕਹਿੰਦੇ ਸਾਨੂੰ ਤਾਂ ਮਰਨ ਵਾਲਾ ਮਾਰ ਹੀ ਗਿਆ। ਇਸ ਪ੍ਰਕਾਰ ਆਪਣੇ ਆਪ ਨੂੰ ਮੋਇਆ ਮੰਨਦੇ ਹਨ। ਇਸੇ ਪ੍ਰਕਾਰ ਪੰਜ ਪੰਜ
ਵਾਜੇ ਵੱਜ ਪੰਚ ਮੋਏ ਮਨ ਮਾਰੇ।
ਜਿਨ੍ਹਾਂ ਦੇ ਸੱਚੀ ਬਾਣੀ ਦੇ ਬਾਜੇ ਅੰਦਰ ਸਤਨਾਮ ਦੇ ਵੱਜ ਪਏ ਹਨ,
ਪੰਚ ਮੋਏ ਮਨ ਮਾਰੇ।
ਉਹਨਾਂ ਦੇ ਪੰਜ ਕਾਮ ਕ੍ਰੋਧ ਸਾਧ ਸੰਗਤ ਜੀ ਮਰ ਗਏ। ਅਤੇ ਜਿਨ੍ਹਾਂ ਨੇ ਮਨ ਦੇ ਮੰਦੇ ਸੁਭਾਅ ਨੂੰ ਮਾਰਿਆ ਸੀ, ਉਹਨਾਂ ਨੇ ਮਨ ਨੂੰ ਵੀ ਮਾਰ ਲਿਆ। ਪੰਜੇ ਕਾਮ ਆਦਿ ਵੀ ਉਹਨਾਂ ਦੇ ਨਿਵਰਤ ਹੋ ਗਏ।
ਜਾਨੀ ਵਿਛੁੰਨੜੇ ਮੇਰਾ ਮਰਨ ਭਇਆ।
ਇਸਤਰੀ ਕਹਿੰਦੀ ਹੈ, ਜਾਨੀ ਪਤੀ ਦੇ ਵਿਛੜੇ ਤੋਂ ਮੇਰਾ ਮਰਨਾ ਹੋ ਗਿਆ ਪਿਆਰੇ ਦੇ,
ਧ੍ਰਿਗ ਜੀਵਨ ਸੰਸਾਰੇ।
ਮੇਰਾ ਧਿੱਕਾਰ ਹੈ ਦੁਨੀਆ 'ਚ ਜਿਉਣਾ। ਇਸੇ ਪ੍ਰਕਾਰ ਸਾਧ ਸੰਗਤ ਜਾਨੀ ਕੌਣ ਹੈ? ਪਿਆਰਾ ਅਕਾਲ ਪੁਰਖ। ਉਹਦੇ ਵਿਛੜਨੇ ਕਰਕੇ
ਮੇਰਾ ਮਰਨ ਭਇਆ।
ਇਹ ਮੇਰ ਤੇਰ ਵਿੱਚ ਜੀਆਂ ਦਾ ਮਰਨਾ ਹੋ ਰਿਹਾ ਹੈ।
ਧ੍ਰਿਗ ਜੀਵਨ ਸੰਸਾਰੇ।
ਇਹੋ ਜਿਹਾ ਸੰਸਾਰ ਦਾ ਜਿਉਣਾ ਧਿੱਕਾਰ ਹੈ, ਮਹਾਰਾਜ ਕਹਿੰਦੇ ਹਨ।
ਜੀਵਤ ਮਰੈ ਸੋ ਜਾਣੀਐ।
ਜਿਹੜਾ ਭਾਈ ਜੀਵਤ ਭਾਵ ਤੋਂ ਮਰੇ, ਉਹ ਹੀ ਪਰਮੇਸ਼ਰ ਨੂੰ ਜਾਣ ਸਕਦਾ ਹੈ।
ਫਿਰ ਸੱਚੜੈ ਹੇਤ ਪਿਆਰੇ।
ਸੱਚੇ ਅਕਾਲ ਪੁਰਖ ਵਾਹਿਗੁਰੂ ਦੇ ਪਿਆਰ ਦੇ ਹਿੱਤ ਵਾਸਤੇ ਜਿਹੜਾ ਜੀਵਤ ਭਾਵ ਤੋਂ ਮਰੇ, ਉਹ ਜਾਣ ਸਕਦਾ ਕਿ ਪਰਮੇਸ਼ਰ ਦਾ ਪ੍ਰੇਮ ਕੈਸਾ ਸੱਚਾ ਹੈ। ਜੋ ਕਿਰਤ ਘਰਾਂ ਦੀ ਵੀ ਪਾਲਣਾ ਕਰਦਾ ਹੈ, ਧੰਨ ਉਹ ਪੁਰਖ ਹੈ। ਜੀਵਤ ਮਰੈ ਸੋ ਜਾਣੀਐ, ਜੀਵਤ ਭਾਵ ਵੱਲੋਂ ਜਿਹੜਾ ਮਰੇ ਉਹ ਸੁਜਾਣੀਐ, ਸ੍ਰੇਸ਼ਟ ਗਿਆਨਵਾਨ ਜਾਣੀਦਾ ਹੈ।
ਫਿਰ ਸੱਚੜੈ ਹੇਤ ਪਿਆਰੇ।
ਜਾਂ ਫਿਰ ਸੱਚੇ ਅਕਾਲ ਪੁਰਖ ਦੇ ਵਿੱਚ ਜਿਹਦਾ ਹਿੱਤ ਪ੍ਰੇਮ ਹੈ, ਉਹ ਵੀ ਮਹਾਰਾਜ ਦੇ ਪਿਆਰੇ ਹਨ।
ਤੁਸੀਂ ਰੋਵੋ ਰੋਵਣ ਆਈ ਹੋ।
ਹੇ ਜੀਵ ਰੂਪੀ ਇਸਤਰੀਓ, ਤੁਸੀਂ ਰੋਣ ਵਾਸਤੇ ਆਈਓ, ਸਿਆਪੇ ਵਿੱਚ ਇਸਤਰੀਆਂ ਜਿਵੇਂ ਆਉਂਦੀਆਂ, ਐ ਭਾਈ ਦੁਨੀਆ ਦੇ ਪਦਾਰਥਾਂ ਨੂੰ ਰੋਣ ਵਾਸਤੇ ਤੁਸੀਂ ਆਈਆਂ ਹੋ, ਰੋਵੋ ਤੁਸੀਂ।
ਝੂਠ ਮੁੱਠੀ ਸੰਸਾਰੇ।
ਇਹ ਸੰਸਾਰ ਦੀ ਸ੍ਰਿਸ਼ਟੀ ਜਿੰਨੀ ਹੈ, ਇਹ ਤਾਂ ਝੂਠ ਨਹੀਂ ਲੁੱਟ ਲਈ ਹੈ, ਝੂਠ ਕਾਮ ਆਦਿਕਾਂ ਨੇ ਲੁੱਟ ਲਈ ਹੈ।
ਹਉ ਮੁਠੜੀ ਧੰਦੈ ਧਾਵਣੀਆਂ।
ਉਹ ਇਸਤਰੀ ਕਹਿੰਦੀ ਮੈਂ ਤਾਂ ਲੁੱਟੀ ਗਈ, ਮੈਂ ਤਾਂ ਫਲਾਨਾ ਧੰਦਾ ਕਰਦੀ ਧੌਂਦੀ ਰਹੀ, ਮੈਂ ਪਤੀ ਦਾ ਮੂੰਹ ਨਾ ਵੇਖ ਸਕੀ।
ਅੰਤ ਵੇਲੇ ਗੱਲ ਵੀ ਨਾ ਕਰ ਸਕੀ ਕੋਈ। ਆ ਧੰਦੇ ਧੌਣ ਸੀ, ਕਹਿੰਦੀ ਮੈਂ ਲੁੱਟੀ ਗਈ ਹਾਂ,
ਫਿਰ ਛੋਡਿਅੜੀ ਵਿਧਣ ਕਾਰੇ।
ਮੈਨੂੰ ਪਤੀ ਨੇ ਛੱਟੜ ਕਰਤਾ, ਹੁਣ ਮੈਂ ਵਿਧਨ ਕਾਰੇ ਦੁੱਖ ਦੁੱਖ ਦੀਆਂ ਕਾਰਾਂ 'ਚ ਪਈ ਹੋਈ ਹਾਂ, ਦੁਖੀ ਕਰ ਗਿਆ ਮੇਰੇ ਤਾਂ ਹੀ ਮਰਨ ਵਾਲਾ। ਇਸੇ ਪ੍ਰਕਾਰ
ਹਉ ਮੁਠੜੀ ਧੰਦੈ ਧਾਵਣੀਆਂ,
ਸ੍ਰਿਸ਼ਟੀ ਹਉਮੈ ਵਿੱਚ ਮੁਠੜੀ ਲੁੱਟੀ ਗਈ ਹੈ। ਧੰਦੇ ਦੁਨੀਆ ਦੇ ਹਉਮੈ ਦੇ ਧਾਵਣੀਆਂ ਜੂਨਾਂ ਦੀਆਂ ਧੌਣੀਆਂ 'ਚ ਪਏ ਰਹਿੰਦੇ ਹਨ।
ਫਿਰ ਛੋਡਿਅੜੀ ਵਿਧਣ ਕਾਰੇ।
ਫਿਰ ਪਤੀ ਅਕਾਲ ਪੁਰਖ ਨੂੰ ਛੱਡ ਦਿੱਤੀ ਹੈ, ਉਹ ਰੂਹ ਛੁੱਟੜ ਕਰਕੇ ਆਪਦੇ ਸਨਮੁਖ ਨਾ ਜਾਣ ਕੇ, ਇਸ ਕਰਕੇ ਜੰਮਣ ਮਰਨ ਦੇ ਵਿਧਨ ਦੁੱਖ ਦੇ ਵਿਧਨ ਦੁੱਖ ਵਿੱਚ ਕਾਰੇ ਦੁੱਖ ਦੀ ਕਾਰ 'ਚ ਪੈ ਗਈ ਹੈ।
ਘਰ ਘਰ ਕੰਤ ਮਹੇਲੀਆ,
ਹੇ ਸਖੀਓ, ਘਰਾਂ ਘਰਾਂ ਵਿੱਚ ਉਹ ਪਤੀ ਹੈ, ਜੀਵ ਰੂਪੀ ਇਸਤਰੀਆਂ ਦੇ ਸਭਨਾਂ ਦੇ ਹਿਰਦੇ ਰੂਪੀ ਘਰਾਂ ਘਰਾਂ 'ਚ ਉਹ ਪਰਮੇਸ਼ਰ ਪ੍ਰਾਪਤ ਰੂਪ ਹੈ।
ਰੂੜੈ ਹੇਤ ਪਿਆਰੇ।
ਉਸ ਪਿਆਰੇ 'ਚ ਰੂੜੇ ਸੁੰਦਰ ਹਿੱਤ ਕਰਨਾ ਚਾਹੀਦਾ। ਆ ਜਿੰਨੇ ਅਪਵਿੱਤਰ ਹਿੱਤ ਕਰਦੇ ਹੋਰ ਪਾਸੇ, ਇਹ ਸਾਰੇ ਹਿੱਤ ਛੱਡ ਕੇ ਸੁੰਦਰ ਵਾਹਿਗੁਰੂ ਦੇ ਵਿੱਚ ਪਿਆਰ ਕਰਨ ਦਾ ਹੇਤੂ ਕਾਰਨ ਬਣਨਾ ਚਾਹੀਦਾ ਹੈ। ਸਤਿਗੁਰਾਂ ਦਾ ਉਸ ਪਿਆਰੇ 'ਚ ਹਿੱਤ ਹੁੰਦਾ ਹੈ।
ਮੈਂ ਫਿਰ ਸੱਚ ਸਲਾ ਸਾਲਾਹਣਾ,
ਅਸੀਂ ਤਾਂ ਇਹ ਸਖੀਓ ਪਿਰ ਪਤੀ ਜੋ ਤਤਵੇ ਤੇ ਗੁਰੂ ਸਾਹਿਬ ਕਹਿੰਦੇ ਹਨ, ਸੱਚੇ ਪਤੀ ਅਕਾਲ ਪੁਰਖ ਨੂੰ ਸਲਾਹੁਣਾ ਕੀਤਾ ਹੈ।
ਹਉ ਰਹਿਸੀਅੜੀ ਨਾਮ ਪਧਾਰੇ।
ਅਸੀਂ ਰਹਿਸਿਅੜੀ ਆਨੰਦ ਦੇ ਸਹਿਤ ਹੋਈ ਹੈ ਸਾਡੀ ਬਿਰਤੀ, ਰਹਿਸਿਅੜੀ ਪ੍ਰਸੰਨਤਾ ਦੇ ਸਹਿਤ ਹੋਈ ਹੈ, ਹਸ ਸਿਧਾਂਤ ਦੇ ਸਹਿਤ ਹੋਈ ਹੈ। ਨਾਮ ਜਪ ਕੇ ਪਧਾਰੇ ਪਤੀ ਦੀ ਪ੍ਰਾਪਤੀ ਕੀਤੀ, ਨਾਮੀ ਜੋ ਪਤੀ ਹੈ ਸਾਰਿਆਂ ਦਾ, ਉਸ ਦੀ ਪ੍ਰਾਪਤੀ ਕਰਕੇ ਮੈਂ ਪ੍ਰਸੰਨ ਹੋ ਰਹੀ ਹਾਂ।
ਗੁਰ ਮਿਲਿਆ ਵੇਸ ਪਲਟਿਆ,
ਹੇ ਸਖੀਓ, ਗੁਰੂ ਸਾਹਿਬ ਦੇ ਨਾਲ ਮਿਲਣੇ ਕਰਕੇ ਜਿਹੜਾ ਰੰਡੇਪੇ ਦਾ ਵੇਸ ਹੁੰਦਾ ਹੈ, ਸਿਰ ਖੋਲ ਕੇ ਰੋਣ ਲੱਗ ਜਾਂਦੀਆਂ ਹਨ। ਇਸ ਪ੍ਰਕਾਰ ਦਾ ਇਹ ਵੇਸ ਹੁੰਦਾ ਉਹਨਾਂ ਦਾ। ਉਹ ਰੰਡੀਆਂ ਜਿਹੜੀਆਂ ਸੁਹਾਗਣਾ ਵਾਲਾ ਵੇਸ ਪਲਟ ਲੈਂਦੀਆਂ ਹਨਗੀਆਂ। ਇਸੇ ਪ੍ਰਕਾਰ ਇੱਧਰ ਗੁਰ ਮਿਲਿਆ ਵੇਸ ਪਲਟਿਆ। ਅਸੀਂ ਸਤਿਗੁਰਾਂ ਦੇ ਨਾਲ ਮਿਲ ਕੇ ਜੰਮਣ ਮਰਨ ਵਾਲਾ ਜਿਹੜਾ ਵੇਸ ਧਾਰਨਾ ਸੀ ਉਹ ਪਲਟ ਲਿਆ ਹੈ। ਹੁਣ ਅਸੀਂ ਵਾਹਿਗੁਰੂ ਦੇ ਆਨੰਦ ਦੇ ਸਹਿਤ ਹੋ ਗਏ ਹਾਂ।
ਸਾ ਧਨ ਸੱਚ ਸੀਗਾਰੂ।
ਉਸ ਇਸਤਰੀ ਦਾ ਸੱਚਾ ਸ਼ਿੰਗਾਰ ਹੈ ਕਿ ਵਾਹਿਗੁਰੂ ਪਤੀ ਸਦਾ ਨਿਤ ਨਵਾਂ ਹੈ ਅਤੇ ਉਸ ਦਾ ਸਾਧਨਾ ਰੂਪੀ ਸ਼ਿੰਗਾਰ ਸੱਚਾ ਹੈ, ਜਿਨ੍ਹਾਂ ਨੇ ਗੁਰਾਂ ਨਾਲ ਮਿਲ ਕੇ ਜੰਮਣ ਮਰਨ ਵਾਲੇ ਸਰੀਰ ਵੱਲੋਂ ਆਪਦੇ ਵੇਸ ਨੂੰ ਪਲਟ ਕੇ ਅਖੰਡ ਚੇਤਨ ਦੇਹ ਦੀ ਪ੍ਰਾਪਤੀ ਕਰ ਲਈ।
ਆਵਹੁ ਮਿਲਹੁ ਸਹੇਲੀਓ,
ਆਵੋ ਸੰਤ ਜਨੋ ਸਹੇਲਿਓ ਪਿਆਰਿਓ ਸਖੀਓ, ਆਓ ਮਿਲੋ।
ਸਿਮਰਹੁ ਸਿਰਜਣਹਾਰੂ।
ਜਗਤ ਨੂੰ ਰਚਣ ਵਾਲਾ ਜੋ ਪਰਮੇਸ਼ਰ ਆ ਉਹ ਪਤੀ ਹੈ ਸਾਰਿਆਂ ਦਾ, ਉਹਦਾ Simran ਕਰੋ ਸਾਰੇ ਮਿਲ ਕੇ।
ਬਈਅਰ ਨਾਮ ਸੁਹਾਗਣੀ,
ਬਈਅਰ ਪਹਾੜੀ ਬੋਲੀ ਚ ਇਸਤਰੀ ਨੂੰ ਕਹਿੰਦੇ ਹਨ। ਬਈਅਰ ਇਸਤਰੀ, ਉਸ ਇਸਤਰੀ ਦਾ ਨਾਮ ਸੁਹਾਗਣੀ ਹੈ
ਸੱਚ ਸਵਾਰਨ ਹਾਰੂ।
ਜਿਹਨੂੰ ਗੁਰੂ ਸਾਹਿਬ ਸੱਚ ਨਾਮ ਦੇ ਕੇ ਸਵਾਰਨ ਵਾਲੇ ਹੋਏ ਹੈ।
ਬਈਅਰ ਜੀਵ ਰੂਪੀ ਬਈਅਰ ਇਸਤਰੀ ਉਹ ਪਰਮੇਸ਼ਰ ਦੇ ਸੁਹਾਗ ਵਾਲੀ, ਨਾਮ ਜਪਣ ਵਾਲੀ ਹੋਈ ਹੈ, ਜਿਹਨੂੰ ਸੱਚਾ ਪਰਮੇਸ਼ਰ ਆਪ ਦੇ ਸਰੂਪ ਦੇ ਵਿੱਚ ਨਿਸ਼ਚਾ ਦੇ ਕੇ ਸਵਾਰਨ ਵਾਲਾ ਸਵਾਰ ਲੈਂਦਾ ਹੈ।
ਸੱਚ ਸਵਾਰਨ ਹਾਰੂ। ਗਾਵੋ ਗੀਤ ਨਾ ਬਿਰਹੜਾ।
ਇਹ ਦਮਦਮੇ ਸਾਹਿਬ ਦਾ ਪਾਠ ਹੈ, ਗਾਵੋ ਗੀਤ ਨਾ ਬਿਰਹੜਾ, ਬਿਰਹੜਾ ਵਿਛੋੜੇ ਵਾਲੇ ਗੀਤ ਨਾ ਗਾਓ,
ਨਾਨਕ ਬ੍ਰਹਮ ਵਿਚਾਰੂ।
ਬ੍ਰਹਮ ਆਤਮਾ ਦੀ ਵਿਚਾਰ ਕਰੋ। ਮਹਾਰਾਜ ਕਹਿੰਦੇ ਹਨ। ਅੰਮ੍ਰਿਤਸਰ ਸਾਹਿਬ ਦਾ ਪਾਠ ਇਹ ਕਰਦੇ ਹਨ, ਗਾਵੋ ਗੀਤਨ ਬਿਰਹੜਾ, ਤਤੇ ਨੂੰ ਔਂਕੜ ਹੈ ਉਂਝ ਗੀਤਾਂ ਨੂੰ ਗਾਓ ਕਹਿੰਦੇ, ਬਿਰਹ ਪ੍ਰੇਮ ਦਿਆਂ ਨੂੰ, ਤੇ ਨਾਨਕ ਬ੍ਰਹਮ ਵਿਚਾਰੋ, ਬ੍ਰਹਮ ਦੀ ਵਿਚਾਰ ਵੀ ਕਰੋ। ਇਹ ਅੰਮ੍ਰਿਤਸਰ ਸਾਹਿਬ ਗੀਤਨ ਇਕੱਠਾ ਕਰਦੇ ਆ ਪਾਠ। ਸੋ ਗਾਵੋ ਗੀਤ, ਪਰਮੇਸ਼ਰ ਦਾ ਜਸ ਵੀ ਗਾਓ ਤੇ ਨਾ ਬਿਰਹੜਾ, ਫਿਰ ਤੁਹਾਡਾ ਵਿਛੋੜਾ ਨਹੀਂ ਕਦੇ ਹੋਊਗਾ। ਨਾਨਕ ਬ੍ਰਹਮ ਵਿਚਾਰੋ, ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਬ੍ਰਹਮ ਆਤਮਾ ਦਾ ਵੀ ਵਿਚਾਰ ਕਰੋ ਤੇ ਉਹਦੇ ਜਸ ਨੂੰ ਵੀ ਗਾਵੋ, ਫਿਰ ਵਿਛੋੜਾ ਕਦੇ ਨਹੀਂ ਹੋਵੇਗਾ।